ਇਹਦੀ ਕੱਪੜੇ ਪਾੜ ਦੀ ਬਣਾਇਓ ਬਣਾਇਓ ਵੀਡੀਓ ਕੱਪੜੇ ਪਾੜ ਦੀ
ਮੇਰੇ ਬੰਦੇ ਨੂੰ ਜਾਤ ਚੱਕ ਰਹੇ ਨੇ ਮਾਮਾ ਉੱਪਰ ਆ ਜਾ ਮੇਰੇ ਮੇਰੇ ਉੱਪਰ ਗਿਰ ਜਾ ਮੇਰੇ ਉੱਪਰ ਗਿਰ ਜਾ।
ਓ ਯਾਰ ਕਮਲ ਕਿੱਥੇ ਆ ਕਮਲ ਵੀਰਾ? ਯਾਰ ਹੱਥ ਕਰੀ ਜੰਨੇ ਆ ਦੱਸ।
ਮਾਮਾ
ਓ ਯਾਰ ਗੱਡੀ ਦੀ ਚਾਬੀ ਕਿੱਥੇ ਆ? ਓ ਯਾਰ ਆ ਜਾ ਬਾਈ
ਉਹ ਗੱਡੀ ਖੋਲ ਦੋ।
ਗੱਡੀ ਦਾ ਖੋਲ ਦੇ।
ਇਹ ਕਹਾਣੀ ਕੀ ਆ ਬਾਈ
ਓ ਯਾਰ ਹੱਥ
ਚੋਰੀ ਦੇ ਕੇਸ 'ਚ ਇੰਨੀ ਜ਼ਿਆਦਾ ਕਿਉਂ ਪ੍ਰੋਬਲਮ ਆ ਰਹੀ ਆ ਬੰਦੇ ਨੂੰ ਚੱਕਣ ਦੀ ਵੀ? ਕਹਾਣੀ ਤਾਂ ਕੋਈ ਹੋਰ ਆ।
ਕਹਿ ਉਹਨੂੰ ਕਿ ਛੱਡ ਕਹਿ ਛੱਡ।
ਉਹ ਨੇ ਬੰਦਾ ਜਾਂਦਾ ਬੰਦਾ। ਬੰਦੇ ਲੈ ਕੇ ਜਾਂਦੇ ਨੇ ਉਹ।
ਲਿਆ ਤੂੰ ਭੈਣ ਚ ਤੂੰ ਲਿਆ ਲਿਆ ਆ ਮਰ ਜਾਣਾ ਭੈਣ ਚੋਂ ਨੇ ਜਨਾਨੀ ਨੇ ਕਿਹਾ ਮਗਰੋਂ ਉਹ ਗੱਲ ਕੀ ਹੋਈ ਆ ਭਾਈ
ਨਹੀਂ ਜਿਹੜਾ ਤੁਹਾਡੇ ਪ- ਬੰਦੇ ਨੂੰ
ਮੇਰਾ ਬੰਦੇ ਦਾ ਵੀ
ਕਾਹਤੇ ਲੈ ਕੇ ਕਾਹਤੇ ਗਏ ਨੇ?
ਮੇਰੇ ਨਜਾਇਜ਼ ਚੱਕ ਕੇ ਲੱਗ ਗਏ।
ਕਿਹੜਾ ਪਿੰਡ ਆ ਤੁਹਾਡਾ ਕਿਹੜਾ ਪਿੰਡ ਆ
ਕੀ ਗੱਲ ਕੀ ਹੋਈ ਆ ਕਿਹੜਾ ਪਿੰਡ ਆ
ਵੀਰੇ ਮੇਰਾ ਪਿੰਡ ਹੈਗਾ ਅੰਬਲੋ। ਅੰਬਲੋ
ਅਮਲੋ ਕਿਉਂ ਲੈ ਕੇ ਗਏ ਨੇ?
ਨਹੀਂ ਲੈ ਕੇ ਕਾਹਤੇ ਗਏ ਨੇ ਉਹ ਤੁਹਾਡੇ?
ਮੈਂ ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਆ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਬਾਨ ਤੱਕ ਕਰਾ ਲਿਆ, ਹੁਣ ਫੇਰ ਚੱਕਰ ਚੱਕ ਕੇ ਲਾ ਗਏ ਮੇਰੇ ਬੰਦੇ
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਤਰੀਕ ਤੋਂ ਚੱਕ ਕੇ ਲੈ ਕੇ ਗਏ ਨੇ?
ਹਾਂਜੀ।
ਕਿਹੜੀ ਪੁਲਿਸ ਲੈ ਕੇ ਗਈ ਆ?
ਇਹ ਕਿੱਥੇ ਦੀ ਪੁਲਿਸ ਆ ਦੱਸਿਆ ਇਹਨਾਂ ਨੇ?
ਪਤਾ ਨੀ ਵੀਰੇ ਚਮਕੌਰ ਸਾਹਿਬ ਦੀ ਆ ਇਹ ਮੇਰੇ ਬੰਦੇ ਨੂੰ ਝੂਠਾ ਲੈ ਗਈ।
ਪੁਲਿਸ ਕਿਹੜੀ ਆਈ ਸੀ ਕਿੱਥੇ ਦੀ ਪੁਲਿਸ ਸੀ ਉਹ ਲੈ ਕੇ ਗਈ ਆ ਜਿਹੜੀ ਕੋਈ ਸਿਵਲ ਸੀ ਐਸਐਚਓ ਸਾਹਿਬ, ਕੋਈ ਮੁਲਾਜ਼ਮ ਵੀ ਸੀਗੇ, ਬਾਕੀ ਸਿਵਲ 'ਚ ਬੰਦੇ ਸੀਗੇ ਇਹਦੇ ਹਸਬੰਡ ਨੂੰ ਚੱਕ ਕੇ ਲੈ ਕੇ ਗਏ ਨੇ ਕਿੱਥੋਂ?
ਇਹ ਨਜਾਇਜ਼ ਕਰਦੇ ਨੇ ਜੀ ਇਹ ਤਾਂ ਇਹ
ਇੱਥੋਂ ਲੈ ਕੇ ਗਏ ਨੇ ਉਹਨੂੰ ਕਚਹਿਰੀ 'ਚੋਂ ਚੋਰ ਚੋਰ ਕਹਿ ਕੇ ਚੱਕ ਕੇ ਲੈ ਗਏ ਹੁਣ ਐ ਪਤਾ ਨਹੀਂ ਵੀ ਕੀ ਕਹਾਣੀ ਕੀ ਬਸ।
ਇਹ ਚੋਰ ਚੋਰ।